ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮਿਆਂ ਦੇ?
ਯਾਰ, ਮੈਂ ਇਹਦੇ ਵਿੱਚ ਬਾਰ-ਬਾਰ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਹੀ ਪੇਸ਼ ਹੋਇਆ ਸੀ।
ਹੂੰ
ਮੈਨੂੰ ਜੋ ਆਦੇਸ਼ ਕੀਤੇ ਸੀ ਮੈਂ ਸਾਰੇ ਮੰਨੇ ਆ, ਸਾਰੇ ਮੰਨੇ ਆ। ਇੱਕ ਦੱਸ ਦਿਓ ਸਿਰ ਝੁਕਾ ਕੇ ਸਾਰੇ ਸਾਹਮਣੇ, ਜੋ ਮੈਨੂੰ ਕਿਹਾ ਕਿ ਅਸੀਂ ਮੈਂ ਸਾਰਾ ਕੀਤਾ। ਉਹਦੇ ਬਾਅਦ ਸਿੰਘ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਕਿ ਤੁਸੀਂ ਸਾਰਾ ਕੁਝ ਜਿਵੇਂ ਅਸੀਂ ਕਿਹਾ ਸੀ ਕੀਤਾ। ਹੁਣ ਮੈਂ ਕਿਹਨੂੰ ਸਰਟੀਫਿਕੇਟ ਦੇਣਾ?
ਹੂੰ ਤੁਹਾਡੇ ਜਿਹੜੀ ਗੋਲੀ ਚੱਲੀ ਸੀ, ਕੁਝ ਬਣਿਆ ਉਹਦਾ?
ਉਹ ਤਾਂ ਕਿਉਂਕਿ ਰਲ ਕੇ ਚਲਾਈ ਸੀ ਇਹਨਾਂ ਨੇ। ਤੁਸੀਂ ਦੇਖ ਲਓ, ਮੇਰੇ ਤੇ ਗੋਲੀ ਚੱਲੀ ਹੋਏ ਤੇ ਕਮਿਸ਼ਨਰ ਅੰਮ੍ਰਿਤਸਰ ਮੈਨੂੰ ਉੱਥੇ, ਮੈਂ ਉੱਥੇ ਬੈਠ ਰਿਹਾ ਤਿੰਨ ਘੰਟੇ, ਉਹ ਦੋ ਘੰਟੇ ਉਹਦੇ ਬਾਅਦ ਦੇਖਣ ਵੀ ਨਹੀਂ ਆਇਆ।
ਹੂੰ
ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਅਕਾਲੀ ਦਲ ਪ੍ਰਧਾਨ ਤੇ ਗੋਲੀ ਚੱਲੀ ਹੈ ਤੇ ਪਰਚਾ ਕੀ ਦਿੰਦੇ ਆ ਕਿ ਜੀ ਉਹ ਹੱਥੋਂ ਪਾਈ ਆਇਆ, ਪਤਾ ਨਹੀਂ ਲੱਗਿਆ ਕੌਣ ਸੀ, ਹੱਥੋਂ ਪਾਈ ਆਏ ਤੇ ਹੱਥੋਂ ਪਾਈ 'ਚ ਗੋਲੀ ਚੱਲ ਗਈ। ਹੱਥੋਂ ਪਾਈ ਸੀ ਕਿਉਂਕਿ ਉਹਨਾਂ ਨੇ ਹੀ ਭੇਜਿਆ ਸੀ, ਸਰਕਾਰ ਦੇ ਨਾਲ ਰਲੇ ਸੀ, ਅ ਪਲੈਨਡ ਸੀ। ਉਸ ਪਲਾਨ ਦੇ ਤਹਿਤ ਉਹ ਪਲਾਨ ਫੇਲ ਹੋ ਗਿਆ, ਉਹ ਬੰਦੇ ਨੂੰ ਬਚਾਉਣਾ ਸੀ ਤੇ ਇਹ ਜਿਹਾ ਪਰਚਾ ਦਿੱਤਾ। ਇਹ ਜਿਹੇ ਪਰਚੇ ਤੇ ਦੇਖੋ ਲੋ, ਹੈੱਡ ਆਫ the party ਦੇ ਐਕਸ ਡਿਪਟੀ ਸੀਐਮ ਦੇ ਗੋਲੀ ਚੱਲੀ ਹੋਏ ਤੇ ਬੰਦੇ ਨੂੰ ਤਿੰਨ ਮਹੀਨੇ 'ਚ ਬੇਲ ਮਿਲ ਜਾਂਦੀ ਹੈ। ਇਹਨਾਂ ਨੇ ਕਰਾਈ ਹੈ ਸਾਰਾ ਕੁਝ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਉੱਠਿਆ, ਬੇਸ਼ੱਕ ਕੱਲ ਨੋਟੀਫਿਕੇਸ਼ਨ ਉਹਦੇ ਤੇ ਆ ਗਿਆ। ਉਹ ਹਾਲੇ ਕਹਿੰਦੇ ਜਿਹੜੀਆਂ ਜਥੇਬੰਦੀਆਂ, ਉਹ ਕਹਿੰਦੀ ਸੀ ਲੜਾਈ ਲੜਨੀ ਆ, ਸਟੂਡੈਂਟ ਜਥੇਬੰਦੀਆਂ ਕਹਿੰਦੇ ਵੀ ਇੱਥੇ ਸੈਨੇਟ ਦੀਆਂ ਚੋਣਾਂ ਹੋਣ। ਅਕਾਲੀ ਦਲ ਦਾ ਉਸ ਤੇ ਕੀ ਸਟੈਂਡ ਰਹੇਗਾ?
ਬੜਾ ਕਲੀਅਰ ਹੈ।
ਹੂੰ
ਪੰਜਾਬ ਯੂਨੀਵਰਸਿਟੀ ਇੱਕ ਐਕਟ ਥ੍ਰੀ ਬਣੀ ਹੈ, ਆ ਪੰਜਾਬ ਦੀ ਯੂਨੀਵਰਸਿਟੀ ਹੈ। ਦੇਖੋ, ਜਦੋਂ ਬਣਿਆ ਸੀ ਉਦੋਂ ਪਹਿਲੇ ਪੰਜਾਬ ਇੰਟਰਸਟੇਟ ਸੀ, ਉਹਦੇ ਬਾਅਦ ਹਰਿਆਣਾ, ਆਪਣੇ ਹਰਿਆਣਾ ਨੇ ਆਪਣੀ ਅਲੱਗ ਯੂਨੀਵਰਸਿਟੀ ਬਣਾ ਲਈ, ਉਹ ਉੱਥੋਂ ਨਿਕਲ ਗਈ। ਹਿਮਾਚਲ ਨੇ ਆਪਣੀ ਹਿਮਾਚਲ ਯੂਨੀਵਰਸਿਟੀ ਬਣਾ ਲਈ, ਉਹ ਐਗਜ਼ਿਟ ਕਰ ਗਏ। ਆਹ ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਹੁਣ ਆ ਕੰਟਰੋਲ ਕਰਨਾ ਚਾਹੁੰਦੇ ਹੈ ਪੰਜਾਬ ਦੇ ਪਾਣੀਆਂ ਤੇ ਕੰਟਰੋਲ, ਪੰਜਾਬ ਦੇ ਡੈਮਾਂ ਤੇ ਕੰਟਰੋਲ, ਹੁਣ ਐਜੂਕੇਸ਼ਨ ਤੇ ਕੰਟਰੋਲ, ਜਿਹੜਾ ਅਕਾਲੀ ਦਲ ਨਹੀਂ ਹੋਣ ਦਊਗਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦਾ ਕੀ ਬਣ ਰਿਹਾ, ਕਿੱਥੇ ਖੜਾ ਹੈ ਹਜੇ ਗੱਲਬਾਤ, ਕੋਈ ਸਰਕਾਰ ਕਿਵੇਂ ਲੈ ਰਹੀ ਹੈ ਉਹਨਾਂ ਨੂੰ?
ਉਹ ਸਰਕਾਰ ਤਰੀਕਾ ਲਈ ਜਾਂਦੀ ਹੈ, ਵਕੀਲ ਪੇਸ਼ ਨਹੀਂ ਹੁੰਦੇ, ਤਰੀਕ ਲੈ ਲੈਂਦੇ ਆ ਕੋਈ ਨਾ ਕੋਈ ਬਹਾਨਾ ਲਾ ਕੇ। ਕਿੰਨੀ ਕੁ ਦੇਰ ਰੱਖ ਲੈਣਗੇ? ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਕੱਟੀ ਸੀ, ਸੋ ਕੋਈ ਫਰਕ ਨਹੀਂ। ਕੀ ਫਰਕ ਕਰ ਲੈਣਗੇ? ਜ਼ਬਾਨ ਨਹੀਂ ਬੰਦ ਕਰ ਸਕਦੇ ਪੰਜਾਬ ਦੇ ਲੋਕਾਂ ਦੀ, ਜਿੰਨੇ ਮਰਜ਼ੀ ਪਰਚੇ ਦੇ ਦਿਓ। ਪਰ ਇੱਕ ਗੱਲ ਯਾਦ ਰੱਖਿਓ, ਸਾਲ ਰਹਿ ਗਿਆ।
ਤੁਹਾਡੀ ਠੀਕ ਹੈ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਗੜਬੜ ਤਾਂ ਨਹੀਂ?
ਮੇਰੀ ਕੀ ਪ੍ਰੋਬਲਮ ਹੈ?
ਕੋਈ ਗੁੱਸਾ ਗਿਲਾ ਹੋਵੇ?
ਨਾ।
ਇਹ ਕਹਿੰਦੇ ਸੁਖਬੀਰ ਬਾਦਲ ਮਿਲਣ ਬਹੁਤ ਲੇਟ ਗਿਆ।
ਉਹ ਸਾਨੂੰ ਦਿੰਦਾ ਹੀ ਨਹੀਂ।
ਹੂੰ
ਤੁਸੀਂ ਉਹਦੇ ਵਾਈਫ ਤੋਂ ਪੁੱਛ ਲਓ ਕਿੰਨੀ ਵਾਰ ਮਿਲਣ ਗਈ ਹੈ।
ਹੂੰ
ਪਰਮਿਸ਼ਨ ਨਹੀਂ ਦਿੰਦੇ, ਉਹਨੂੰ ਵੀ ਨਹੀਂ ਦਿੱਤੀ, ਮੈਨੂੰ ਵੀ। ਮੈਂ ਅਸੀਂ ਰੌਲਾ ਪਾ ਕੇ ਫਿਰ ਮਸਾਂ ਲਈ ਹੈ, ਨਹੀਂ ਤਾਂ ਪਰਮਿਸ਼ਨ ਦਿੰਦੇ ਹੀ ਨਹੀਂ। ਨਾ ਵਾਈਫ ਨੂੰ ਦਿੱਤੀ, ਨਾ ਉਹਨੇ ਬੱਚਿਆਂ ਨੂੰ ਦਿੱਤੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
Thank you, Thank you.
ਤਾਂ ਗੱਲਬਾਤ ਕੀਤੀ ਸੁਖਬੀਰ ਸਿੰਘ ਬਾਦਲ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ interview ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ interview ਦੇਖਦੇ ਰਹੋ ਲੋਕ ਆਵਾਜ਼ ਟੀਵੀ। ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਲੈ ਕੇ ਇੱਕ ਵੱਖਰੀ ਪਾਰਟੀ ਬਣ ਗਈ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਹੁਕਮਨਾਮਿਆਂ ਦਾ ਭਗੌੜਾ ਹੈ। ਤੁਸੀਂ ਭਗੌੜੇ ਹੋ ਹੁਕਮਨਾਮਿਆਂ ਦੇ?
ਯਾਰ, ਮੈਂ ਇਹਦੇ ਵਿੱਚ ਬਾਰ-ਬਾਰ ਜਵਾਬ ਦੇਣ ਦਾ ਕੋਈ ਫਾਇਦਾ ਨਹੀਂ।
ਹੂੰ
ਮੈਂ ਹੀ ਪੇਸ਼ ਹੋਇਆ ਸੀ।
ਹੂੰ
ਮੈਨੂੰ ਜੋ ਆਦੇਸ਼ ਕੀਤੇ ਸੀ ਮੈਂ ਸਾਰੇ ਮੰਨੇ ਆ, ਸਾਰੇ ਮੰਨੇ ਆ।
ਹੂੰ
ਇੱਕ ਦੱਸ ਦਿਓ ਸਿਰ ਝੁਕਾ ਕੇ ਸਾਰੇ ਸਾਹਮਣੇ, ਜੋ ਮੈਨੂੰ ਕਿਹਾ ਕਿ ਅਸੀਂ ਮੈਂ ਸਾਰਾ ਕੀਤਾ। ਉਹਦੇ ਬਾਅਦ ਸਿੰਘ ਸਾਹਿਬ ਨੇ ਮੈਨੂੰ ਸਰਟੀਫਿਕੇਟ ਦਿੱਤਾ ਹੈ ਕਿ ਤੁਸੀਂ ਸਾਰਾ ਕੁਝ ਜਿਵੇਂ ਅਸੀਂ ਕਿਹਾ ਸੀ ਕੀਤਾ। ਹੁਣ ਮੈਂ ਕਿਹਨੂੰ ਸਰਟੀਫਿਕੇਟ ਦੇਣਾ?
ਹੂੰ ਤੁਹਾਡੇ ਤੇ ਜਿਹੜੀ ਗੋਲੀ ਚੱਲੀ ਸੀ, ਕੁਝ ਬਣਿਆ ਉਹਦਾ?
ਉਹ ਤਾਂ ਕਿਉਂਕਿ ਰਲ ਕੇ ਚਲਾਈ ਸੀ ਇਹਨਾਂ ਨੇ।
ਹੂੰ
ਤੁਸੀਂ ਦੇਖ ਲਓ, ਮੇਰੇ ਤੇ ਗੋਲੀ ਚੱਲੀ ਹੋਏ ਤੇ ਕਮਿਸ਼ਨਰ ਅੰਮ੍ਰਿਤਸਰ ਮੈਨੂੰ ਉੱਥੇ, ਮੈਂ ਉੱਥੇ ਬੈਠ ਰਿਹਾ ਤਿੰਨ ਘੰਟੇ, ਉਹ ਦੋ ਘੰਟੇ ਉਹਦੇ ਬਾਅਦ ਦੇਖਣ ਵੀ ਨਹੀਂ ਆਇਆ।
ਹੂੰ
ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਅਕਾਲੀ ਦਲ ਪ੍ਰਧਾਨ ਤੇ ਗੋਲੀ ਚੱਲੀ ਹੈ ਤੇ ਪਰਚਾ ਕੀ ਦਿੰਦੇ ਆ ਕਿ ਜੀ ਉਹ ਹੱਥੋਂ ਪਾਈ ਆਇਆ, ਪਤਾ ਨਹੀਂ ਲੱਗਿਆ ਕੌਣ ਸੀ, ਹੱਥੋਂ ਪਾਈ ਆਏ ਤੇ ਹੱਥੋਂ ਪਾਈ 'ਚ ਗੋਲੀ ਚੱਲ ਗਈ। ਹੱਥੋਂ ਪਾਈ ਸੀ ਕਿਉਂਕਿ ਉਹਨਾਂ ਨੇ ਹੀ ਭੇਜਿਆ ਸੀ, ਸਰਕਾਰ ਦੇ ਨਾਲ ਰਲੇ ਸੀ, ਅ ਪਲੈਨਡ ਸੀ। ਉਸ ਪਲਾਨ ਦੇ ਤਹਿਤ ਉਹ ਪਲਾਨ ਫੇਲ ਹੋ ਗਿਆ, ਉਹ ਬੰਦੇ ਨੂੰ ਬਚਾਉਣਾ ਸੀ ਤੇ ਇਹ ਜਿਹਾ ਪਰਚਾ ਦਿੱਤਾ। ਇਹ ਜਿਹੇ ਪਰਚੇ ਤੇ ਦੇਖੋ ਲੋ, ਹੈੱਡ ਆਫ the party ਦੇ ਐਕਸ ਡਿਪਟੀ ਸੀਐਮ ਦੇ ਗੋਲੀ ਚੱਲੀ ਹੋਏ ਤੇ ਬੰਦੇ ਨੂੰ ਤਿੰਨ ਮਹੀਨੇ 'ਚ ਬੇਲ ਮਿਲ ਜਾਂਦੀ ਹੈ। ਇਹਨਾਂ ਨੇ ਕਰਾਈ ਹੈ ਸਾਰਾ ਕੁਝ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਉੱਠਿਆ, ਬੇਸ਼ੱਕ ਕੱਲ ਨੋਟੀਫਿਕੇਸ਼ਨ ਉਹਦੇ ਤੇ ਆ ਗਿਆ। ਉਹ ਹਾਲੇ ਕਹਿੰਦੇ ਜਿਹੜੀਆਂ ਜਥੇਬੰਦੀਆਂ ਉਹ ਕਹਿੰਦੇ ਸੀ ਲੜਾਈ ਲੜਨੀ ਆ, ਸਟੂਡੈਂਟ ਜਥੇਬੰਦੀਆਂ ਕਹਿੰਦੇ ਵੀ ਇੱਥੇ ਸੈਨੇਟ ਦੀਆਂ ਚੋਣਾਂ ਹੋਣ। ਅਕਾਲੀ ਦਲ ਦਾ ਉਸ ਤੇ ਕੀ ਸਟੈਂਡ ਰਹੇਗਾ?
ਬੜਾ ਕਲੀਅਰ ਹੈ।
ਹੂੰ
ਪੰਜਾਬ ਯੂਨੀਵਰਸਿਟੀ ਇੱਕ ਐਕਟ ਥ੍ਰੀ ਬਣੀ ਹੈ, ਆ ਪੰਜਾਬ ਦੀ ਯੂਨੀਵਰਸਿਟੀ ਹੈ। ਦੇਖੋ, ਜਦੋਂ ਬਣਿਆ ਸੀ ਉਦੋਂ ਪਹਿਲੇ ਪੰਜਾਬ ਇੰਟਰਸਟੇਟ ਸੀ, ਉਹਦੇ ਬਾਅਦ ਹਰਿਆਣਾ ਆਪਣੇ ਹਰਿਆਣਾ ਨੇ ਆਪਣੀ ਅਲੱਗ ਯੂਨੀਵਰਸਿਟੀ ਬਣਾ ਲਈ, ਉਹ ਉੱਥੋਂ ਨਿਕਲ ਗਈ।
ਹੂੰ ਹੂੰ
ਹਿਮਾਚਲ ਨੇ ਆਪਣੀ ਹਿਮਾਚਲ ਯੂਨੀਵਰਸਿਟੀ ਬਣਾ ਲਈ, ਉਹ ਐਗਜ਼ਿਟ ਕਰ ਗਏ। ਆਹ ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ। ਹੁਣ ਆ ਕੰਟਰੋਲ ਕਰਨਾ ਚਾਹੁੰਦੇ ਹੈ ਪੰਜਾਬ ਦੇ ਪਾਣੀਆਂ ਤੇ ਕੰਟਰੋਲ, ਪੰਜਾਬ ਦੇ ਡੈਮਾਂ ਤੇ ਕੰਟਰੋਲ, ਹੁਣ ਐਜੂਕੇਸ਼ਨ ਤੇ ਕੰਟਰੋਲ, ਜਿਹੜਾ ਅਕਾਲੀ ਦਲ ਨਹੀਂ ਹੋਣ ਦਊਗਾ।
ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦਾ ਕੀ ਬਣ ਰਿਹਾ, ਕਿੱਥੇ ਖੜਾ ਹੈ ਅਜੇ ਗੱਲਬਾਤ, ਕੋਈ ਸਰਕਾਰ ਕਿਵੇਂ ਲੈ ਰਹੀ ਹੈ ਉਹਨਾਂ ਨੂੰ?
ਉਹ ਸਰਕਾਰ ਤਰੀਕਾ ਲਈ ਜਾਂਦੀ ਹੈ, ਵਕੀਲ ਪੇਸ਼ ਨਹੀਂ ਹੁੰਦੇ, ਤਰੀਕ ਲੈ ਲੈਂਦੇ ਆ ਕੋਈ ਨਾ ਕੋਈ ਬਹਾਨਾ ਲਾ ਕੇ। ਕਿੰਨੀ ਕੁ ਦੇਰ ਰੱਖ ਲੈਣਗੇ? ਅਕਾਲੀਆਂ ਨੂੰ ਕੋਈ ਫਰਕ ਨਹੀਂ ਪੈਂਦਾ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਜੇਲ੍ਹ ਕੱਟੀ ਸੀ, ਸੋ ਕੋਈ ਫਰਕ ਨਹੀਂ। ਕੀ ਫਰਕ ਕਰ ਲੈਣਗੇ? ਜ਼ਬਾਨ ਨਹੀਂ ਬੰਦ ਕਰ ਸਕਦੇ ਪੰਜਾਬ ਦੇ ਲੋਕਾਂ ਦੀ, ਜਿੰਨੇ ਮਰਜ਼ੀ ਪਰਚੇ ਦੇ ਦਿਓ।
ਪਰ ਇੱਕ ਗੱਲ ਯਾਦ ਰੱਖਿਓ, ਸਾਲ ਰਹਿ ਗਿਆ।
ਤੁਹਾਡੀ ਠੀਕ ਹੈ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਗੜਬੜ ਤਾਂ ਨਹੀਂ?
ਮੇਰੀ ਕੀ ਪ੍ਰੋਬਲਮ ਹੈ?
ਕੋਈ ਗੁੱਸਾ ਗਿਲਾ ਹੋਵੇ?
ਨਾ।
ਇਹ ਕਹਿੰਦੇ ਸੁਖਬੀਰ ਬਾਦਲ ਮਿਲਣ ਬਹੁਤ ਲੇਟ ਗਿਆ।
ਉਹ ਸਾਨੂੰ ਦਿੰਦਾ ਹੀ ਨਹੀਂ।
ਹੂੰ
ਤੁਸੀਂ ਉਹਦੇ ਵਾਈਫ ਤੋਂ ਪੁੱਛ ਲਓ ਕਿੰਨੀ ਵਾਰ ਮਿਲਣ ਗਈ ਹੈ।
ਹੂੰ
ਪਰਮਿਸ਼ਨ ਨਹੀਂ ਦਿੰਦੇ, ਉਹਨੂੰ ਵੀ ਨਹੀਂ ਦਿੱਤੀ, ਮੈਨੂੰ ਵੀ। ਮੈਂ ਅਸੀਂ ਰੌਲਾ ਪਾ ਕੇ ਫਿਰ ਮਸਾਂ ਲਈ ਹੈ, ਨਹੀਂ ਤਾਂ ਪਰਮਿਸ਼ਨ ਦਿੰਦੇ ਹੀ ਨਹੀਂ। ਨਾ ਵਾਈਫ ਨੂੰ ਦਿੱਤੀ, ਨਾ ਉਹਨੇ ਬੱਚਿਆਂ ਨੂੰ ਦਿੱਤੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
Thank you, thank you.
ਤਾਂ ਗੱਲਬਾਤ ਕੀਤੀ ਸੁਖਬੀਰ ਸਿੰਘ ਬਾਦਲ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਇੰਟਰਵਿਊ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਇੰਟਰਵਿਊ ਦੇਖਦੇ ਰਹੋ ਲੋਕ ਆਵਾਜ਼ ਟੀਵੀ।